ਲਓ ਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਰਾਮਬਾਗ ਲੌਂਗੋਵਾਲ ਵਿਖੇ। ਆਪ ਸਭ ਨੂੰ ਪਤਾ ਹੀ ਹੈ ਕਿ ਪਿਛਲੇ ਸਮੇਂ ਦੌਰਾਨ ਇਸ ਰਾਮਬਾਗ ਦੇ ਨਰਕ ਤੋਂ ਵੀ ਬਦਤਰ ਹਾਲਤ ਸਨ। ਇਹਨਾਂ ਹਾਲਾਤਾਂ ਨੂੰ ਵੇਖਦਿਆਂ ਉੱਘੇ ਸਮਾਜ ਸੇਵੀ ਸਾਡੇ ਪਰਮ ਮਿੱਤਰ ਬਲਵੰਤ ਸਿੰਘ ਦੁਲਟ ਕੈਨੇਡਾ ਤੋਂ, ਉਹਨਾਂ ਨੇ ਇਸ ਦੀ ਕਾਇਆ ਕਲਪ ਨੂੰ ਕਰਨ ਦਾ ਜੰਮਾ ਉਠਾਇਆ ਤੇ ਇਸ ਦਾ ਕੰਮ ਬੜੇ ਜੋਸ਼ੋ ਖਰੋਸ਼ ਦੇ ਨਾਲ ਚੱਲ ਰਿਹਾ ਹੈ। ਬਾਈ ਜੀ ਆਪ ਇਸ ਕਾਰਜ ਦੇ ਵਿੱਚ ਹੱਥੀਂ ਸੇਵਾ ਕਰ ਰਹੇ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਜਿਹੜੇ ਕਿ ਲੱਗੇ ਹੋਏ ਨੇਗੇ ਆਪ ਹੱਥੀਂ ਸੇਵਾ ਕਰਨ ਦੇ ਵਿੱਚ। ਪਹਿਲਾਂ ਤਾਂ ਅਸੀਂ ਸਮੂਹ ਪ੍ਰੈਸ ਕਲੱਬ ਵੱਲੋਂ ਇਸ ਟੀਮ ਦਾ, ਦੁੱਟ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਪਾਂ ਗੱਲਬਾਤ ਕਰਾਂਗੇ ਤੇ ਜਾਣਕਾਰੀ ਲਵਾਂਗੇ ਕਿ ਕੀ ਰੋਡ ਮੈਪ ਇਸ ਦੇ ਸੰਬੰਧ ਵਿੱਚ ਤੁਸੀਂ ਨੇ ਤਿਆਰ ਕੀਤਾ ਹੈ, ਕਿਸ ਤਰ੍ਹਾਂ ਦੇ ਕਾਰਜ ਇੱਥੇ ਹੋਣੇ ਨੇ।
ਹਾਂਜੀ ਬਾਈ ਜੀ, ਤੁਸੀਂ ਦੇਖਿਆ ਹੀ ਹੈ, ਜਦੋਂ ਪਹਿਲਾਂ ਬਾਰਿਸ਼ ਦਾ ਟਾਈਮ ਸੀਗਾ ਉਦੋਂ ਬੜੇ ਮਾੜੇ ਹਾਲਤ ਸੀ। ਲੌਂਗੋਵਾਲ ਸਾਹਿਬ ਦੀ ਬੇਟੀ ਦਾ ਸੰਸਕਾਰ ਹੋਇਆ, ਬਾਅਦ ਚ ਧਰਮਚੰਦਰ ਜੀ ਪੱਤਰਕਾਰ, ਉਹਨਾਂ ਦੀ ਮਾਤਾ ਜੀ ਦਾ, ਉਦੋਂ ਬਹੁਤ ਹੀ ਬੁਰੀ ਹਾਲਤ ਸੀ। ਅਸੀਂ ਪਿੱਛੋਂ ਦੀ ਡੋਰ ਬਣਾ ਕੇ ਧਰਮਚੰਦਰ ਦੀ ਮਾਤਾ ਦਾ ਸੰਸਕਾਰ ਕੀਤਾ ਤੇ ਉਦੋਂ ਅਸੀਂ ਸੋਚਿਆ ਸੀ ਵੀ ਇਹਨੂੰ ਅਸੀਂ ਪਹਿਲਾਂ ਭਰਤ ਪਾਵਾਂਗੇ, ਇਹਨੂੰ ਸੜਕ ਤੋਂ ਦੋ ਤਿੰਨ ਫੁੱਟ ਉੱਚਾ ਚੱਕਾਂਗੇ, ਫਿਰ ਉਸ ਕੰਧ ਦੇ ਉੱਤੇ ਇੱਕ ਵੱਡਾ ਬਰਾਂਡਾ ਪਾ ਕੇ ਅੱਸੀ ਬਾਏ ਵੀਹ ਫੁੱਟ ਦਾ ਤੇ ਇੱਕ ਲੱਕੜ ਵਾਲਾ ਸ਼ੈੱਡ ਪਾ ਕੇ ਪਿੱਛੇ ਇਹਨੂੰ ਵਧੀਆ ਬਣਾਵਾਂਗੇ ਜੀ। ਇਹੀ ਇੱਛਾ ਹੈ, ਇਹੀ ਸੋਚ ਹੈ, ਇਹੀ ਸਾਰੇ ਨਗਰ ਦਾ ਸਹਿਯੋਗ ਨਾਲ ਸਾਰਿਆਂ ਨੂੰ ਮਿੱਤਰ ਪਿਆਰੇ ਸਭ ਨੂੰ ਬੇਨਤੀ ਹੈ ਵੀ ਸਹਿਯੋਗ ਕਰੋ। ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ। ਸਾਡੇ ਨਾਲ ਉੱਘੇ ਸਮਾਜ ਸੇਵੀ ਰਾਜ ਸਿੰਘ ਰਾਜੂ, ਬਚਿੱਤਰ ਸਿੰਘ ਮੱਟ ਹੋਣੀ ਵੀ, ਇਹਨਾਂ ਦੀ ਪੂਰੀ ਟੀਮ ਇੱਥੇ ਮੌਜੂਦ ਆ ਤੇ ਆਪਾਂ ਨੂੰ ਜਾਣਕਾਰੀ ਆਪਾਂ ਰਾਜ ਸਿੰਘ ਰਾਜੂ ਤੋਂ ਵੀ ਲਵਾਂਗੇ। ਇਹ ਵੀ ਦੱਸਣਗੇ ਸੰਖੇਪ 'ਚ ਇਸ ਕਾਰਜ ਦੇ ਬਾਰੇ ਕਿ ਕਿੰਨੀਆਂ ਕੁ ਟਰਾਲੀਆਂ ਭਰਤ ਦੀਆਂ ਇੱਥੇ ਪੈ ਚੁੱਕੀਆਂ ਨੇ ਤੇ ਕਿੰਨੀਆਂ ਕੁ ਹੋਰ ਪੈਣ ਦੀ ਸੰਭਾਵਨਾ।
ਬਾਈ ਜੀ, ਤਿੰਨ ਸੌ ਦੇ ਕਰੀਬ ਟਰਾਲੀ ਪੈ ਚੁੱਕੀ ਹੈ ਇੱਥੇ, ਕੁਝ ਟਿੱਪਰਾਂ ਨਾਲ ਭਰਤ ਪਾਈ ਹੈ।
ਨੱਪੀ ਦਾ ਨਾਮ ਲੈ ਜੀ, ਨੱਪੀ ਦਾ ਵੀ ਉਹ ਵੀ ਸਾਡੇ ਨਾਲ ਹੀ।
ਤਕਰੀਬਨ ਦੋ ਤੋਂ ਢਾਈ ਸੌ ਟਰਾਲੀ ਤਕਰੀਬਨ ਲੱਗਦਾ ਜੱਜਮੈਂਟ ਹੈ ਵੀ ਢਾਈ ਸੌ ਟਰਾਲੀ ਹੋਰ ਪਊਗੀ।
ਹੂੰ
ਉਸ ਤੋਂ ਬਾਅਦ ਨੈਕਸਟ ਹੈਗਾ ਜੀ ਸਾਡਾ ਇੱਥੇ ਬਰਾਂਡਾ ਪਾਉਣ ਦਾ ਤੇ ਨਾਲ ਹੀ ਲੱਕੜ ਦੇ ਲੱਕੜ ਦੇ ਵਾਸਤੇ ਸਟੋਰ ਬਣਾਉਣ ਦਾ।
ਹੂੰ ਠੀਕ ਹੈ।
ਤੇ ਅੱਜ ਇੱਥੇ ਪਿਛਲੇ ਜਿੱਥੇ ਅਗਨੀ ਦਾਹ ਹੁੰਦਾ ਹੈ, ਉਹ ਉਸ ਜਗ੍ਹਾ ਨੂੰ ਉੱਪਰ ਉੱਚਾ ਚੱਕਣ ਵਾਸਤੇ ਅੱਜ ਹੀ ਐਸਟੀਮੇਟ ਵਾਸਤੇ ਟੀਮ ਆਈ ਸੀ। ਕੁਝ ਦਿਨਾਂ ਦੇ ਵਿੱਚ ਉਹਨੂੰ ਪੰਜ ਫੁੱਟ ਉੱਚਾ ਚੱਕ ਕੇ, ਛੇ ਫੁੱਟ ਉੱਚਾ ਚੱਕ ਕੇ ਉਹਦੀ ਸੈਟਿੰਗ ਕਰ ਦਿੱਤੀ ਜਾਊਗੀ।
ਅੱਛਾ
ਹੌਲੀ ਹੌਲੀ ਚੱਲ ਰਿਹਾ ਹੈ। ਸਾਰੇ ਨਗਰ ਨੂੰ ਬੇਨਤੀ ਹੈ ਵੀ ਸਾਰੇ ਸਹਿਯੋਗ ਦਿਓ, ਇਹ ਸਾਰੇ ਪਿੰਡ ਦਾ ਕੰਮ ਹੈ। ਬਾਈ ਬਲਵੰਤ ਕਰ ਰਹੇ ਨੇ, ਸਾਰੇ ਸ- ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਬਾਈ ਜੀ ਨੇ ਬੀੜਾ ਚੁੱਕਿਆ, ਅਸੀਂ ਸਾਥ ਦੇਣ ਵਾਸਤੇ ਆ, ਸਾਡੇ ਸਾਰੇ ਨਗਰ ਨੂੰ ਤਿਆਰ ਦੇਣਾ ਸਾਥ ਦੇਣਾ ਚਾਹੀਦਾ।
ਅੱਛਾ, ਇੱਕ ਇੱਥੇ ਗੱਲ ਜਿਹੜੀ ਆਪਾਂ ਵੇਖਣ ਨੂੰ ਮਿਲ ਰਹੀ ਹੈ ਕਿ ਇਹਨਾਂ ਦੀ ਟੀਮ ਹੈ ਜਿਹੜੀ, ਉਹ ਜਿਹੜਾ ਕੰਮ ਕਰ ਰਹੀ ਹੈ, ਉਹ ਐਦਾਂ ਨਹੀਂ ਕਰ ਰਹੀ ਵੀ ਤੱਕ ਸੋਦੇ ਜਿਵੇਂ ਲੋਟ ਆਇਆ ਉਵੇਂ ਕਰ ਦਈਏ। ਪੂਰੀ ਵਿਉਂਤਬੰਦੀ ਦੇ ਨਾਲ, ਜਿਵੇਂ ਰਾਜੂ ਐਂਡ ਉੱਥੇ ਤਿਆਰ ਹੋਣਾ ਹੈ, ਉਹ ਵੀ ਪੂਰੇ ਉਹ ਵੀ ਪੂਰੇ ਸਿਸਟਮ ਦੇ ਨਾਲ, ਪੂਰੀ ਵਿਉਂਤ ਦੇ ਨਾਲ ਉਹ ਤਿਆਰ ਕੀਤਾ ਜਾਣਾ ਹੈ। ਸੋ ਇੱਕ ਵਾਰ ਫੇਰ ਅਸੀਂ ਇਸ ਮਹਾਨ ਕਾਰਜ ਦੇ ਲਈ ਇਸ ਟੀਮ ਦਾ, ਚਾਹੇ ਉਹ ਜਸਵਿੰਦਰ ਸਿੰਘ ਨੱਪੀ ਹੋਵੇ ਤੇ ਹੋਰ ਇਹਨਾਂ ਦੇ ਸਾਥੀਆਂ ਦਾ ਧੰਨਵਾਦ ਕਰਦੇ ਹਾਂ ਤੇ ਅਪੀਲ ਕਰਦੇ ਹਾਂ ਲੌਂਗੋਵਾਲ ਨਿਵਾਸੀਆਂ ਨੂੰ ਕਿ ਇਸ ਮਹਾਨ ਕਾਰਜ ਦੇ ਵਿੱਚ ਆਪਾਂ ਸਾਰੇ ਹਿੱਸਾ ਪਾਈਏ। ਬਹੁਤ ਬਹੁਤ ਧੰਨਵਾਦ ਜੀ।